ਪੰਜਾਬ ਵਿੱਚ ਵਰਦੇ ਮੀਂਹ ਦੌਰਾਨ ਪੁਲਿਸ ਵੱਲੋਂ ਇੱਕ ਸ਼ੂਟਰ ਦਾ ਐਨਕਾਊਂਟਰ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਜਲੰਧਰ ਦੇ ਅਲਾਵਲਪੁਰ ਰੋਡ ਤੇ ਪਿੰਡ ਡੋਲਾ ਨੇੜੇ ਪੁਲਿਸ ਅਤੇ ਦੋਸ਼ੀਆਂ ਵਿਚਕਾਰ ਮੁਕਾਬਲਾ ਹੋ ਗਿਆ। ਘਟਨਾ ਦੀ ਜਾਣਕਾਰੀ ਦਿੰਦਿਆਂ ਐਸਐਸਪੀ ਹਰਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ 19 ਦਸੰਬਰ ਨੂੰ ਕਿਸ਼ਨਗੜ੍ਹ ਚੌਂਕ ਨੇੜੇ ਸੇਂਟ ਸੋਲਜਰ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਵਿੱਚ ਦੋ ਲੋਕ ਜ਼ਖਮੀ ਵੀ ਹੋਏ ਸਨ। ਇਸੇ ਮਾਮਲੇ ਵਿੱਚ ਲੱਕੀ ਨੂੰ 19 ਦਸੰਬਰ ਨੂੰ ਇੱਕ ਮੁਕਾਬਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਦਕਿ ਮੁੱਖ ਦੋਸ਼ੀ ਲਵਪ੍ਰੀਤ ਉਰਫ ਲਵੀ ਦੀ ਭਾਲ ਜਾਰੀ ਸੀ। ਇਸੇ ਦੇ ਚਲਦਿਆਂ ਜਦ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਤਾਂ ਜਗਰਾਉਂ ਵਾਲੇ ਪਾਸੇ ਮੁਲਜ਼ਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਮੁਲਜ਼ਮ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਅਤੇ ਜਵਾਬੀ ਕਾਰਵਾਈ ਵਿੱਚ ਉਸ ਦੇ ਦੋ ਗੋਲੀਆਂ ਲੱਗੀਆਂ ਤੇ ਜ਼ਖਮੀ ਹੋ ਗਿਆ। ਫਿਲਹਾਲ ਪੁਲਿਸ ਵੱਲੋਂ ਦੋਸ਼ੀ ਕੋਲੋਂ ਇੱਕ ਪਿਸਤੌਲ ਵੀ ਬਰਾਮਦ ਕੀਤਾ ਗਿਆ ਹੈ।
ਇੱਕ 19 ਦਸੰਬਰ ਨੂੰ ਜਿਹੜੀ ਹੈਗੀ ਆ ਇੱਕ ਵਾਰਦਾਤ ਕਿਸ਼ਨਗੜ੍ਹ ਪੈਟਰੋਲ ਪੰਪ ਦੇ ਲਾਗੇ ਕਿਸ਼ਨਗੜ੍ਹ ਚੌਂਕ ਦੇ ਵਿੱਚ ਇੱਕ ਬਰਿਸਟਾ ਕੈਫੇ ਹਾਊਸ ਹੈ, ਉੱਥੇ ਇੱਕ ਸੇਂਟ ਸੋਲਜਰ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਕੁਝ ਬੱਚੇ ਉੱਥੇ ਇਕੱਠੇ ਹੋਏ ਸੀ। ਉਹਨਾਂ ਨੇ ਕਾਲਜ ਦੇ ਵਿੱਚ ਅੱਗੇ ਜਾਣਾ ਸੀ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ, ਤਾਂ ਉਸਦੇ ਜਦੋਂ ਬੱਚੇ ਉੱਥੇ ਇਕੱਠੇ ਹੁੰਦੇ ਆ ਤਾਂ ਇੱਕ ਹੋਰ ਤਿੰਨ ਕਾਰਾਂ ਦੇ ਵਿੱਚ ਕੁਝ ਜਿਹੜੇ ਲੜਕੇ ਆਉਂਦੇ ਆ, ਜਿਨ੍ਹਾਂ ਵੱਲੋਂ ਉੱਥੇ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਲੜਕੇ ਜਿਹੜੇ ਸੀ ਇੰਜਰਡ ਹੋ ਗਏ ਸੀ। ਇੱਕ ਦੇ ਨੱਕ ਦੇ ਵਿੱਚ ਤੇ ਜਿਹੜੀ ਹੈਗੀ ਆ ਇੱਕ ਦੇ ਚੈਸਟ ਦੇ ਵਿੱਚ ਗੋਲੀ ਜਿਹੜੀ ਲੱਗੀ ਸੀ। ਤਾਂ 19 ਦਸੰਬਰ ਨੂੰ ਅਸੀਂ ਇੱਕ ਦੋਸ਼ੀ ਜਿਹੜਾ ਹੈਗਾ ਲੱਖਾ ਨਾਂ ਦਾ ਹੈਗਾ ਸੀ, ਉਹਨੂੰ ਅਸੀਂ ਐਨਕਾਊਂਟਰ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਸਾਡੀ ਜਿਹੜਾ ਮੁਕੱਦਮਾ 207/25 ਦਾ ਥਾਣਾ ਆਦਮਪੁਰ ਦੇ ਵਿੱਚ ਦਰਜ ਕਰਕੇ, ਜਿਹਦੀ ਇਹਦੀ ਸਾਡੇ ਵੱਲੋਂ DSP Rajiv Kumar, DSP sub division Adampur, inspector Ravinderpal ਸਾਡੇ ਐਸਐਚਓ ਆਦਮਪੁਰ, ਇਹਨਾਂ ਨੂੰ ਜਿਹੜੀ ਹੈਗੀ ਹੈ ਕਿ ਡੂੰਘਾਈ ਨਾਲ ਤਫਤੀਸ਼ ਕਰਨ ਵਾਸਤੇ ਇਹਨਾਂ ਦੀਆਂ ਟੀਮ ਗਠਿਤ ਕੀਤੀਆਂ ਗਈਆਂ ਸੀ, ਜਿਸ ਦੇ ਤਹਿਤ ਅੱਜ ਜਿਹੜੀ ਹੈਗੀ ਹੈ ਤੁਸੀਂ 23 ਤਰੀਕ ਨੂੰ ਇੱਕ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਸਾਡੇ ਅਫੀਸਰ ਨੂੰ ਆਉਂਦੀ ਹੈ ਕਿ ਏਰੀਆ ਦੇ ਵਿੱਚ ਇਹਨਾਂ ਉਸ ਵਾਰਦਾਤ ਦਾ ਇੱਕ ਜਿਹੜਾ ਮੇਨ ਸ਼ੂਟਰ ਹੈਗਾ, ਜਿਸ ਦਾ ਨਾਮ ਲਵਪ੍ਰੀਤ ਉਰਫ ਲਵੀ, ਜੋ ਵਾਰਡ ਨੰਬਰ 12 ਭੁਲੱਥ ਦਾ ਰਹਿਣ ਵਾਲਾ, ਜ਼ਿਲ੍ਹਾ ਕਪੂਰਥਲਾ ਦਾ, ਉਹ ਜਿਹੜਾ ਹੈਗਾ ਅਲਾਵਲਪੁਰ ਵਾਲੇ ਏਰੀਆ ਦੇ ਵਿੱਚ ਤੇ ਜਿਹੜੀ ਹੈਗੀ ਹੈ ਇੱਥੇ ਏਰੀਆ ਜਗਰਾਵਾਂ ਪਿੰਡ ਪੈਂਦਾ ਇਹਦੇ ਨਾਲ ਹੀ ਅਲਾਵਲਪੁਰ ਦੇ, ਇਸ ਏਰੀਆ ਦੇ ਵਿੱਚ ਘੁੰਮ ਰਿਹਾ। ਤਾਂ ਪੁਲਿਸ ਪਾਰਟੀ ਸਾਡੀਆਂ ਜਿਹੜੀਆਂ, ਜਿਨ੍ਹਾਂ ਦੇ ਵਿੱਚ ਏਐਸਆਈ ਪਰਮਜੀਤ ਸਿੰਘ ਇੰਚਾਰਜ ਚੌਂਕੀ ਅਲਾਵਲਪੁਰ ਤੇ ਸਾਡੇ ਏਐਸਆਈ ਕੁਲਦੀਪ ਸਿੰਘ, ਇਹ ਆਪਣਾ ਇੰਚਾਰਜ ਚੌਂਕੀ ਜੰਡੂ ਸਿੰਘਾ ਜਿਹੜੇ ਹੈਗੇ ਨੇ, ਨਾਲ ਇਹਨਾਂ ਦੇ ਤਿੰਨ ਹੋਰ ਮੁਲਾਜ਼ਮ ਜਿਹੜੇ ਹੈਗੇ ਸਰਕਾਰੀ ਬਲੈਰੋ ਕੈਂਪਰ ਦੇ ਵਿੱਚ ਏਰੀਆ ਦੇ ਵਿੱਚ ਇਹ ਆਪਣੀ ਇਹ ਦੋਸ਼ੀ ਨੂੰ ਕਾਬੂ ਕਰਨ ਵਾਸਤੇ ਇਹਨਾਂ ਨੂੰ ਡਿਸਪੈਚ ਕੀਤਾ ਗਿਆ, ਜਿਸ ਤੇ ਅੱਜ 9, 9:15 ਦੇ ਕਰੀਬ ਜਿਹੜਾ ਹੈਗਾ ਦੋਸ਼ੀਆਂ ਦੇ ਨਾਲ ਜਿੱਥੇ ਆਪਾਂ ਵਕੂਆ ਵਾਲੀ ਜਗ੍ਹਾ ਤੇ ਖੜੇ ਆ, ਇਸ ਜਗ੍ਹਾ ਦੇ ਉੱਪਰ ਜਦੋਂ ਇਹ ਜਗਰਾਵਾਂ ਵਾਲੀ ਸਾਈਡ ਤੋਂ ਅਲਾਵਲਪੁਰ ਨੂੰ ਜਿਹੜਾ ਦੋਸ਼ੀ ਜਿਹੜਾ ਜਾ ਰਿਹਾ ਸੀ, ਤਾਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ। ਜੋ ਮੋਟਰਸਾਈਕਲ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਸਪਲੈਂਡਰ ਤੇ ਸੀ, ਤਾਂ ਉਹਦੇ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਜਿਹੜੀ ਹੈਗੀ ਹੈ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਸ ਦੋਸ਼ੀ ਵੱਲੋਂ ਦੋ ਰਾਉਂਡ ਜਿਹੜੇ ਨੇ ਫਾਇਰ ਕੀਤੇ ਗਏ, ਪੁਲਿਸ ਪਾਰਟੀ ਵੱਲੋਂ ਆਪਣੇ ਬਚਾਅ ਦੀ ਖਾਤਰ ਜਦੋਂ ਜਿਹੜੀ ਹੈਗੀ ਆ ਸੈਲਫ ਡਿਫੈਂਸ ਦੇ ਵਿੱਚ ਇਹਨੂੰ ਵਾਰਨਿੰਗ ਦੇਣ ਤੋਂ ਬਾਅਦ ਜਦੋਂ ਗੋਲੀ ਚਲਾਈ ਗਈ, ਤਾਂ ਉਹਦੇ ਜੋ ਇਹਦੇ ਸੱਜੀ ਬਾਂਹ ਦੇ ਵਿੱਚ ਜਿਹੜੀ ਹਿੱਟ ਹੋਈ ਆ ਐਂਡ ਇਹ ਇੰਜਰਡ ਹੋਇਆ। ਇਹਨੂੰ ਹਸਪੀਟਲਾਈਜ਼ ਜਿਹੜਾ ਹੈਗਾ ਲਵਪ੍ਰੀਤ ਲਵੀ ਇੰਸਪੈਕਸ਼ਨ ਕਰਾਇਆ ਗਿਆ। ਹੁਣ ਤੱਕ ਦੀ ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚ ਪਾਇਆ ਗਿਆ ਕਿ ਇਸ ਦੇ ਉੱਤੇ ਤਿੰਨ ਮੁਕੱਦਮੇ ਪਹਿਲਾਂ ਵੀ ਜਿਹੜੇ ਹੈਗੇ ਨੇ ਅਲੱਗ-ਅਲੱਗ ਜਿਹੜੇ ਧਾਰਾਵਾਂ ਦੇ ਤਹਿਤ ਲੜਾਈ ਝਗੜੇ ਦੇ ਦਰਜ ਹੈਗੇ ਆ।